ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਅੱਜ ਬਣਾਵਾਂਗੇ ਆਪਾਂ ਅਲਸੀ। ਅਲਸੀ ਜਿਹੜੀ ਹੈ ਸਰਦੀਆਂ ਵਿੱਚ ਹੀ ਬਣਾਈ ਜਾਂਦੀ ਹੈ ਤੇ ਆਪਾਂ ਅਲਸੀ ਬਣਾ ਕੇ ਤਿਆਰ ਕਰਾਂਗੇ ਤੇ ਅਲਸੀ 'ਚ ਜੋ ਜੋ ਆਪਾਂ ਸਮਾਨ ਪਾਵਾਂਗੇ, ਉਹ ਤੁਹਾਨੂੰ ਆਪਾਂ ਦਿਖਾ ਦਿੰਨੇ ਆ। ਤੇ ਇੱਥੇ ਮੈਂ 500 ਗ੍ਰਾਮ ਅਲਸੀ ਲਈ ਸੀ ਤੇ ਅਲਸੀ ਨੂੰ ਆਪਾਂ ਚੰਗੀ ਤਰ੍ਹਾਂ ਸਾਫ਼ ਕਰ ਲਿਆ ਸੀ। 400 ਗ੍ਰਾਮ ਪਾਵਾਂਗੇ ਆਪਾਂ ਭੁੱਜੇ ਹੋਏ ਚਣੇ ਤੇ 1 ਕੱਪ ਪਾਵਾਂਗੇ ਆਪਾਂ ਵੇਸਣ, ਕਿਉਂਕਿ ਅਲਸੀ ਦੀ ਬਰਾਬਰ ਹੋ ਜਾਊਗਾ ਵੇਸਣ ਪਾ ਕੇ ਚਣਿਆਂ ਦੇ ਨਾਲ। ਤੇ ਇੱਥੇ ਮੈਂ ਲੈ ਲਏ ਸੀ, ਡਰਾਈ ਫਰੂਟ ਕੱਟ ਲਏ ਸੀ, ਬਦਾਮ, ਕਾਜੂ, ਸੌਗੀ, ਮਗਜ, ਥੋੜੇ ਜਿਹੇ ਆਪਾਂ ਮਗਜ ਪਾਵਾਂਗੇ 2-3 ਚਮਚ। ਤੇ ਇੱਥੇ ਮੈਂ ਲਿਆ ਸੀ ਫੁੱਲ ਮਖਾਣੇ ਤੇ ਇੱਥੇ ਆਪਾਂ ਲਿਆ ਸੀ ਦੇਸੀ ਘਿਓ ਤੇ ਨਾਰੀਅਲ ਦੇ ਬਰਾਦੇ ਨੂੰ ਇੱਥੇ ਮੈਂ ਖੋਪੇ ਨੂੰ ਮੈਂ ਕਰਸ਼ ਕਰ ਲਿਆ ਸੀ। ਤੇ ਆਪਾਂ ਅੱਧਾ ਕਿਲੋ ਵਿੱਚ ਇਹਦੇ ਗੁੜ ਪਾਵਾਂਗੇ। ਜਿੰਨੀ ਆਪਾਂ ਅਲਸੀ ਲਵਾਂਗੇ, ਉਨੀ ਮਾਤਰਾ 'ਚ ਆਪਾਂ ਗੁੜ ਨੂੰ ਲਵਾਂਗੇ। ਤੇ ਹੁਣ ਆਪਾਂ ਅਲਸੀ ਨੂੰ ਭੁੰਨ ਲਵਾਂਗੇ। ਆਪਾਂ ਅਲਸੀ ਹੁਣ ਗੈਸ ਤੇ ਕੜਾਈ ਰੱਖਾਂਗੇ ਤੇ ਕੜਾਈ ਨੂੰ ਗਰਮ ਕਰਕੇ ਅਲਸੀ ਨੂੰ ਭੁੰਨਾਂਗੇ। ਗੈਸ ਨੂੰ ਔਨ ਕਰ ਲਿਆ ਸੀ। ਗੈਸ ਦੇ ਉੱਪਰ, ਕੜਾਈ ਦੇ ਉੱਪਰ ਹੁਣ ਅਲਸੀ ਨੂੰ ਪਾ ਦੇਵਾਂਗੇ। ਅਲਸੀ ਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲਵਾਂਗੇ। ਅਲਸੀ ਨੂੰ ਆਪਾਂ ਉਦੋਂ ਤੱਕ ਭੁੰਨਾਂਗੇ ਜਦੋਂ ਅਲਸੀ ਦੀ ਇਹਦੇ ਤਿੜਕਣ ਦੀ ਆਵਾਜ਼ ਆ ਜਾਏਗੀ, ਉਦੋਂ ਪਤਾ ਚੱਲ ਜਾਏਗਾ ਵੀ ਸਾਡੀ ਅਲਸੀ ਭੁੱਜ ਕੇ ਤਿਆਰ ਹੋ ਗਈ ਸੀ। ਤੇ ਆਪਾਂ ਉਨੀ ਦੇਰ ਅਲਸੀ ਨੂੰ ਭੁੰਨਦੇ ਰਵਾਂਗੇ। ਤੁਸੀਂ ਦੇਖ ਸਕਦੇ ਅਲਸੀ ਤੋਂ ਚਟਕਣ ਦੀ ਆਵਾਜ਼ ਆ ਗਈ ਸੀ ਤੇ ਅਲਸੀ ਦਾ ਕਲਰ ਵੀ ਥੋੜਾ ਚੇਂਜ ਹੋ ਗਿਆ। 2-3 ਮਿੰਟ ਵਾਸਤੇ ਆਪਾਂ ਅਲਸੀ ਨੂੰ ਹੋਰ ਭੁੰਨ ਲਵਾਂਗੇ। ਅਲਸੀ ਭੁੰਨਦਿਆਂ ਸਾਰ ਆਪਾਂ ਲਗਾਤਾਰ ਇਹਨੂੰ ਸਿੱਪੀ ਦੇ ਨਾਲ ਹਿਲਾਵਾਂਗੇ। ਜੇ ਆਪਾਂ ਨਾ ਹਿਲਾਵਾਂਗੇ ਤੇ ਅਲਸੀ ਸਾਡੀ ਸੜ ਜੇਗੀ। ਤੇ ਇਹਨੂੰ ਜਦੋਂ ਵੀ ਆਪਾਂ ਭੁੰਨਣਾ, ਲਗਾਤਾਰ ਇਹਨੂੰ ਹਿਲਾ ਕੇ ਆਪਾਂ ਭੁੰਨ ਲਵਾਂਗੇ। ਅਲਸੀ ਸਾਡੀ ਭੁੰਨ ਹੋ ਗਈ ਤੇ ਅਲਸੀ ਦੇ ਵਿੱਚੋਂ ਬਹੁਤ ਵਧੀਆ ਇਹਦੀ ਖੁਸ਼ਬੂ ਆ ਰਹੀ ਆ। ਤੇ ਹੁਣ ਆਪਾਂ ਕੜਾਈ ਦੇ ਵਿੱਚੋਂ ਅਲਸੀ ਨੂੰ ਕੱਢ ਕੇ ਠੰਡਾ ਕਰਕੇ ਇਹਨੂੰ ਮਿਕਸੀ ਦੇ ਵਿੱਚ ਆਪਾਂ ਗ੍ਰਾਈਂਡ ਕਰ ਲਵਾਂਗੇ। ਅਲਸੀ ਨੂੰ ਆਪਾਂ ਗ੍ਰਾਈਂਡ ਕਰਦੇ ਆਂ, ਉਨੀ ਦੇਰ ਆਪਾਂ ਗੁੜ ਨੂੰ ਗੈਸ ਤੇ ਆਪਾਂ ਰੱਖ ਦੇਵਾਂਗੇ। ਅੱਧਾ ਕੱਪ ਇਹਦੇ ਵਿੱਚ ਆਪਾਂ ਪਾਣੀ ਦਾ ਪਾ ਦੇਵਾਂਗੇ। ਲੋ ਫਲੇਮ ਤੇ ਆਪਾਂ ਗੁੜ ਨੂੰ ਪਿਘਲਾ ਲਵਾਂਗੇ। ਗੁੜ ਨੂੰ ਆਪਾਂ ਛੋਟੇ ਛੋਟੇ ਟੁਕੜਿਆਂ, ਪੀਸਾਂ 'ਚ ਕਰ ਲਿਆ ਸੀ ਵੀ ਜਲਦੀ ਗੁੜ ਸਾਡਾ ਪਿਘਲ ਜੇਗਾ। ਇੱਧਰ ਸਾਡੀ ਚਾਸ਼ਨੀ ਬਣ ਕੇ ਤਿਆਰ ਹੋ ਗਈ ਆ ਤੇ ਚਾਸ਼ਨੀ ਸਾਡੀ ਇਸ ਤਰੀਕੇ ਦੀ ਹੋਣੀ ਚਾਹੀਦੀ ਆ।
ਚਾਸ਼ਣੀ ਨੂੰ ਆਪਾਂ ਹੁਣ ਲਾਹ ਦੇਵਾਂਗੇ। ਹੁਣ ਆਪਾਂ ਫੁੱਲ ਮਖਾਣਿਆਂ ਨੂੰ ਆਪਾਂ ਭੁੰਨ ਲਵਾਂਗੇ। ਫੁੱਲ ਮਖਾਣਿਆਂ ਨੂੰ ਆਪਾਂ ਭੁੰਨ ਕੇ ਹੀ ਪਾਉਣਾ ਚਾਹੀਦਾ ਆ। ਤੇ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਭੁੰਨਾਂਗੇ, ਜਿੰਨਾ ਚਿਰ ਇਹਨਾਂ ਦੇ ਵਿੱਚ ਕਰੰਚ ਨਹੀਂ ਬਣ ਜਾਂਦਾ, ਫੇਰ ਆਪਾਂ ਇਹਨਾਂ ਨੂੰ ਕੜਾਹੀ ਦੇ ਵਿੱਚੋਂ ਕੱਢ ਕੇ ਪਲੇਟ 'ਚ ਪਾ ਲਵਾਂਗੇ। ਫੁੱਲ ਮਖਾਣਿਆਂ ਨੂੰ ਅਸੀਂ ਭੁੰਨ ਲਿਆ ਸੀ ਤੇ ਫੁੱਲ ਮਖਾਣਿਆਂ ਦਾ ਇਸ ਤਰ੍ਹਾਂ ਦਾ ਜਦੋਂ ਕਰੰਚ ਬਣ ਜੇ, ਫੇਰ ਆਪਾਂ ਇਹਨਾਂ ਨੂੰ ਉਤਾਰ ਦੇਵਾਂਗੇ। ਤੇ ਹੁਣ ਆਪਾਂ ਇਹਨਾਂ ਨੂੰ ਵੀ ਥੋੜਾ ਦਰਦਰਾ ਜਿਹਾ ਗ੍ਰਾਈਂਡ ਕਰ ਲਵਾਂਗੇ। ਹੁਣ ਅਸੀਂ ਕੜਾਹੀ ਦੇ ਵਿੱਚ ਘਿਓ ਪਾ ਦੇਵਾਂਗੇ। ਘਿਓ ਗਰਮ ਹੋ ਗਿਆ, ਹੁਣ ਆਪਾਂ ਵੇਸਣ ਪਾ ਦੇਵਾਂਗੇ। ਵੇਸਣ ਪਾ ਕੇ ਇਹਨੂੰ ਆਪਾਂ ਚੰਗੀ ਤਰ੍ਹਾਂ ਆਪਾਂ ਇਹਨੂੰ ਹਿਲਾਵਾਂਗੇ। ਤੇ ਵੇਸਣ ਨੂੰ ਆਪਾਂ ਘਿਓ ਦੇ ਵਿੱਚ ਚੰਗੀ ਤਰ੍ਹਾਂ ਪਕਾਉਣਾ ਆ। ਭਾਵੇਂ ਆਪਾਂ ਵੇਸਣ ਦਾ ਕੁਛ ਵੀ ਆਪਾਂ ਕੁਛ ਬਣਾਈਏ, ਅਲਸੀ ਬਣਾਈਏ, ਕੁਛ ਆਪਾਂ ਕੜਾਹ ਬਣਾਈਏ, ਵੇਸਣ ਨੂੰ ਆਪਾਂ ਚੰਗੀ ਤਰ੍ਹਾਂ ਭੁੰਨਣਾ ਆ। ਇਹਨੂੰ ਕੱਚਾਪਨ ਨਹੀਂ ਇਹਦੇ ਵਿੱਚ ਆਉਣਾ ਚਾਹੀਦਾ ਵੀ। ਤੇ ਵੇਸਣ ਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲਵਾਂਗੇ। ਵੇਸਣ ਦੀ ਜਗ੍ਹਾ ਤੇ ਤੁਸੀਂ ਆਟਾ ਚਾਹੋ ਤੇ ਆਟਾ ਵੀ ਤੁਸੀਂ ਪਾ ਸਕਦੇ ਜੋ। ਕੱਲੇ ਆਟੇ ਦੇ ਨਾਲ ਵੀ ਆਪਾਂ ਅਲਸੀ ਨੂੰ ਬਣਾ ਕੇ ਤਿਆਰ ਕਰ ਸਕਦੇ ਹਾਂ। ਆਪਾਂ ਚਣੇ ਪਾਏ ਸੀ, ਛੋਲੇ, ਉਹ ਆਪਾਂ ਉਹ ਵੀ ਸਕਿਪ ਕਰ ਸਕਦੇ ਹਾਂ ਤੇ ਆਪਾਂ ਕੱਲੇ ਆਟੇ ਦੇ ਵਿੱਚ ਵੀ ਅਲਸੀ ਦੀਆਂ ਪਿੰਨੀਆਂ ਬਣਾ ਸਕਦੇ ਹਾਂ। ਉਸ ਤਰ੍ਹਾਂ ਵੀ ਬਹੁਤ ਜ਼ਿਆਦਾ ਟੇਸਟ ਬਣਦੀਆਂ ਆ। ਤੇ ਵੇਸਣ ਨੂੰ ਮੈਂ ਲਗਾਤਾਰ ਹਿਲਾ ਕੇ ਪਕਾਵਾਂਗੀ। 5-7 ਮਿੰਟ ਮੈਂ ਲਗਾਤਾਰ ਵੇਸਣ ਨੂੰ ਆਪਾਂ ਭੁੰਨਿਆ ਸੀ ਤੇ ਵੇਸਣ ਨੇ ਘਿਓ ਚੰਗੀ ਤਰ੍ਹਾਂ ਛੱਡਤਾ ਤੇ ਵੇਸਣ ਬਰਾਊਨ ਕਲਰ ਦਾ ਹੋ ਗਿਆ। ਤੁਸੀਂ ਦੇਖ ਸਕਦੇ ਵੇਸਣ ਸਾਡਾ ਕਿੰਨਾ ਵਧੀਆ ਭੁੰਨ ਭੁੰਨ ਹੋ ਗਿਆ। ਤੇ ਵੇਸਣ ਦੇ ਵਿੱਚ ਮੈਂ ਪਾ ਦੇਵਾਂਗੀ, ਮੈਂ ਛੋਲਿਆਂ ਨੂੰ ਗ੍ਰਾਈਂਡ ਕਰ ਲਿਆ ਸੀ ਤੇ ਇਹਨਾਂ ਨੂੰ ਵੀ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ। ਛੋਲਿਆਂ ਦਾ ਮੈਂ ਆਟਾ ਪਾ ਕੇ ਇਹਨਾਂ ਨੂੰ ਵੀ ਚੰਗੀ ਤਰ੍ਹਾਂ ਆਪਾਂ 5 ਮਿੰਟ ਵਾਸਤੇ ਇਹਨਾਂ ਨੂੰ ਵੀ ਭੁੰਨ ਲਿਆ। ਛੋਲੇ ਪਹਿਲੇ ਹੀ ਭੁੰਨੇ ਸੀ ਤੇ ਪਰ ਫਿਰ ਵੀ ਆਪਾਂ ਛੋਲਿਆਂ ਨੂੰ ਭੁੰਨ ਲਿਆ ਆ। ਤੇ ਜੇ ਇਹ ਇੱਥੇ ਤੁਹਾਨੂੰ ਘਿਓ ਘੱਟ ਲੱਗੇ, ਤੁਸੀਂ ਇੱਥੇ ਘਿਓ ਹੋਰ ਪਾ ਸਕਦੇ ਆ, ਤੇ ਪਰ ਮੈਨੂੰ ਘਿਓ ਠੀਕ ਲੱਗਣ ਡਿਆ ਸੀ। ਤੇ ਹੁਣ ਆਪਾਂ ਪਾ ਦੇਵਾਂਗੇ ਨਾਰੀਅਲ ਦਾ ਬਰਾਦਾ। ਨਾਰੀਅਲ ਦਾ ਬਰਾਦਾ ਪਾ ਕੇ ਮਿਕਸ ਕਰ ਦੇਵਾਂਗੇ। ਫੁੱਲ ਮਖਾਣਿਆਂ ਨੂੰ ਆਪਾਂ ਦਰਦਰਾ ਜਿਹਾ ਪੀਸ ਲਿਆ ਸੀ ਤੇ ਇਹਨਾਂ ਨੂੰ ਪਾ ਦੇਵਾਂਗੇ। ਤੇ ਨਾਲ ਹੀ ਇੱਥੇ ਡਰਾਈ ਫਰੂਟ ਲੈ ਲਿਆ ਸੀ। ਡਰਾਈ ਫਰੂਟ ਤੁਸੀਂ ਆਪਣੀ ਪਸੰਦ ਨਾਲ ਵੱਧ ਘੱਟ ਕਰ ਸਕਦੇ ਜੋ। ਤੇ ਹੁਣ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ।
ਤੇ ਗੈਸ ਨੂੰ ਮੈਂ ਇੱਥੇ ਲੋ ਹੀ ਰੱਖਿਆ ਸੀ। ਡਰਾਈ ਫਰੂਟ, ਨਾਰੀਅਲ ਦਾ ਬਰਾਦੇ ਨੂੰ ਵੀ ਆਪਾਂ 5 ਮਿੰਟ ਭੁੰਨ ਲਵਾਂਗੇ। ਕੱਚਾਪਨ ਇਹਨਾਂ ਦਾ ਨਾ ਰਹੇਗਾ ਇਸ ਤਰ੍ਹਾਂ ਭੁੰਨਣ ਨਾਲ। ਇੱਥੇ ਆਪਾਂ ਹੁਣ ਅਲਸੀ ਨੂੰ ਪਾ ਦੇਵਾਂਗੇ। ਅਲਸੀ ਨੂੰ ਪਾ ਕੇ ਮਿਕਸ ਕਰ ਦੇਵਾਂਗੇ। ਤੇ ਅਲਸੀ ਨੂੰ ਮੈਂ ਥੋੜਾ ਜ਼ਿਆਦਾ ਫਾਈਨ ਪਾਊਡਰ ਨਹੀਂ ਇਹਦਾ ਬਣਾਇਆ, ਮੈਂ ਠੀਕ ਠੀਕ ਦਰਦਰਾ ਜਿਹਾ ਥੋੜਾ ਜਿਹਾ ਅਲਸੀ ਨੂੰ ਰੱਖਿਆ ਸੀ। ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਅਲਸੀ ਨੂੰ ਮੈਂ ਚੰਗੀ ਤਰ੍ਹਾਂ ਮਿਕਸ ਕਰ ਲਿਆ ਸੀ। ਇੱਥੇ ਮੈਂ ਚਾਹਣੀ ਨੂੰ ਵੀ ਗਰਮ ਕਰ ਲਿਆ ਸੀ ਦੁਬਾਰੇ, ਤੇ ਹੁਣ ਆਪਾਂ ਚਾਹਣੀ ਨੂੰ ਪੁਣ ਕੇ ਪਾਵਾਂਗੇ। ਗਰਮ ਗਰਮ ਆਪਾਂ ਮਿਕਸ ਕਰ ਦੇਵਾਂਗੇ ਚਾਹਣੀ ਪਾ ਕੇ। ਤੁਸੀਂ ਇੱਥੇ ਗੁੜ ਵੱਧ ਘੱਟ ਵੀ ਕਰ ਸਕਦੇ, ਜਿੰਨਾ ਤੁਹਾਨੂੰ ਮਿੱਠਾ ਪਸੰਦ ਹੋਵੇ ਤੁਸੀਂ ਇੱਥੇ ਗੁੜ ਆਪਣੇ ਪਸੰਦ ਨਾਲ ਪਾ ਸਕਦੇ ਜੋ। ਤੇ ਇੱਥੇ ਮੈਂ ਸਾਰੀ ਚਾਹਣੀ ਨੂੰ ਪਾ ਦਿੱਤਾ ਸੀ। ਤੇ ਚਾਹਣੀ ਹਮੇਸ਼ਾ ਪੁਣ ਕੇ ਹੀ ਪਾਉਣੀ ਚਾਹੀਦੀ ਹੈ, ਗੁੜ ਦੇ ਵਿੱਚ ਥੋੜੇ ਹੁੰਦੇ। ਤੇ ਹੁਣ ਆਪਾਂ ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਦੇਵਾਂਗੇ। ਮਿਕਸ ਕਰਕੇ ਆਪਾਂ ਇਹਨੂੰ ਥੋੜਾ ਠੰਡਾ ਕਰ ਲਵਾਂਗੇ। ਉਸ ਤੋਂ ਬਾਅਦ ਇਹਦੀਆਂ ਆਪਾਂ ਪਿੰਨੀਆਂ ਬਣਾ ਲਾਂਗੇ। ਬੈਟਰ ਨੂੰ ਆਪਾਂ ਮਿਕਸ ਕਰ ਲਿਆ, ਬੈਟਰ ਨੂੰ ਆਪਾਂ ਠੰਡਾ ਰੱਖ ਦੇਵਾਂਗੇ ਹੁਣ 5 ਕੁ ਮਿੰਟ ਵਾਸਤੇ। ਜਦੋਂ ਥੋੜਾ ਜਿਹਾ ਨਾਰਮਲ ਜਿਹਾ ਹੋ ਜਾਏਗਾ, ਆਪਾਂ ਇਹਦੀਆਂ ਪਿੰਨੀਆਂ ਨੂੰ ਬਣਾ ਲਾਂਗੇ। ਜ਼ਿਆਦਾ ਠੰਡੇ ਦੀਆਂ ਵੀ ਨਹੀਂ ਪਿੰਨੀਆਂ ਬਣਾਉਣੇ, ਜਿਹੜੀ ਆਪਣੇ ਹੱਥ ਵਿੱਚ ਪਿੰਨੀਆਂ ਸੇਕ, ਜਿੰਨਾ ਕੁ ਆਪਾਂ ਹੱਥ ਨੂੰ ਲੱਗ ਸਕੇ ਉਨੇ ਕੁ ਸੇਕ 'ਤੇ ਆਪਾਂ ਪਿੰਨੀਆਂ ਨੂੰ ਵੱਟ ਲਵਾਂਗੇ। ਤੇ ਸਰਦੀ ਵਿੱਚ ਅਲਸੀ ਖਾਣੀ ਬਹੁਤ ਵਧੀਆ ਹੈ, ਆਪਣੇ ਸਿਹਤ ਵਾਸਤੇ ਵੀ ਵਧੀਆ ਹੁੰਦੀ ਹੈ, ਸਰਦੀ ਨੂੰ ਵੀ ਆਪਣੇ ਨੂੰ ਘੱਟ ਕਰਦੀ ਹੈ ਸਰਦੀ, ਤੇ ਨਾਲੇ ਇਹ ਖੂਨ ਪਤਲਾ ਵੀ ਇਹਦੇ ਨਾਲ ਹੁੰਦਾ ਆ। ਅਲਸੀ ਠੰਡੀ ਹੋ ਗਈ ਸੀ ਤੇ ਅਲਸੀ ਨੂੰ ਆਪਾਂ ਖੁੱਲੇ ਬਰਤਨ ਵਿੱਚ ਪਾ ਲਿਆ ਸੀ। ਤੇ ਹੁਣ ਆਪਾਂ ਇਹਦੀਆਂ ਪਿੰਨੀਆਂ ਬਣਾ ਲਾਂਗੇ। ਪਿੰਨੀਆਂ ਆਪਣੀਆਂ ਮਨਪਸੰਦ ਦੀਆਂ ਆਪਾਂ ਵੱਡੀਆਂ ਛੋਟੀਆਂ ਬਣਾ ਕੇ ਤਿਆਰ ਕਰ ਸਕਦੇ ਹਾਂ। ਇੱਥੇ ਆਪਾਂ ਸਾਰੀਆਂ ਪਿੰਨੀਆਂ ਬਣਾ ਕੇ ਤਿਆਰ ਕਰ ਲਈਆਂ ਸੀ ਤੇ ਪਿੰਨੀਆਂ ਬਹੁਤ ਵਧੀਆ ਸਾਡੀਆਂ ਬਣ ਕੇ ਤਿਆਰ ਹੋ ਗਈਆਂ। ਜੇ ਤੁਹਾਨੂੰ ਮੇਰੇ ਪਿੰਨੀਆਂ ਬਣਾਉਣ ਦਾ ਤਰੀਕਾ ਵਧੀਆ ਲੱਗਾ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ। ਤੇ ਵੀਡੀਓ ਵੇਖਣ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।